ਕਿ ਇੱਕ ਬਹੁਤ ਖਤਰਨਾਕ ਵਾਇਰਸ ਨੇ ਕਿਸਾਨਾਂ ਦੇ ਝੋਨੇ ਤੇ ਹਮਲਾ ਕੀਤਾ। ਜ਼ਿਲ੍ਹਾ ਸੰਗਰੂਰ ਦੇ ਪਿੰਡਾਂ 'ਚ, ਜ਼ਿਲ੍ਹਾ ਪਟਿਆਲਾ ਦੇ ਪਿੰਡਾਂ 'ਚ ਉਹ ਹਮਲਾ ਬਹੁਤ ਘਾਤਕ ਵਾਇਰਸ ਆਇਆ, ਜਾਣੀ ਕਿ ਖੇਤੀਬਾੜੀ ਮਾਹਿਰ ਵੀ ਹਾਰ ਮੰਨ ਚੁੱਕੇ ਨੇ। ਕਿਸਾਨਾਂ ਦਾ ਹਜ਼ਾਰਾਂ ਏਕੜ ਉਹ ਫਸਲ ਤਬਾਹ ਹੋ ਚੁੱਕੀ ਆ। ਕਿ ਕਿਸ ਤਰੀਕੇ ਨਾਲ ਕਿਹੜੀ ਬਿਮਾਰੀ ਆ ਗਈ ਜਿਹਦੇ ਨਾਲ ਇਹ ਬੌਣਾ ਬੂਟਾ, ਛੋਟਾ ਬੂਟਾ ਰਹਿ ਗਿਆ, ਉਸ ਤੋਂ ਬਾਅਦ ਇਹ ਸੁੱਕਦਾ ਸੁੱਕਦਾ ਸੁੱਕੀ ਹੀ ਗਿਆ। ਕਦੋਂ ਤੋਂ ਇਹ ਤੁਹਾਨੂੰ ਪਤਾ ਲੱਗਿਆ ਵੀ ਇਹ ਬਿਮਾਰੀ ਲੱਗੀ ਸਾਡੇ ਝੋਨੇ ਨੂੰ?
ਇਹ ਲਗਭਗ 20-25 ਦਿਨਾਂ ਤੋਂ ਪਤਾ ਲੱਗਿਆ ਜੀ। ਪਹਿਲਾਂ ਇਹਦੇ ਵਿੱਚ ਬੌਣੇ ਬੂਟੇ ਦਾ ਵਾਇਰਸ ਆਇਆ, ਉਸ ਤੋਂ ਬਾਅਦ BLB ਦਾ ਰੋਗ, ਯਾਨੀ ਕਿ ਉਸਨੇ ਯਾਨੀ ਕਿ ਝੋਨਾ ਤਬਾਹ ਹੀ ਕਰਤਾ।
ਇਹਦੇ ਵਿੱਚੋਂ ਹੁਣ ਬਿਲਕੁਲ ਨਹੀਂ ਨਿਕਲਦਾ ਕੁਆਂਟਲ, 2 ਕੁਆਂਟਲ, 3 ਕੁਆਂਟਲ ਵਿੱਘੇ ਦਾ ਕੋਈ ਨਿਕਲੂ
ਇਹਦੇ ਚੋਂ ਖਰਚਾ ਵੀ ਨਹੀਂ ਪੂਰਾ ਹੁੰਦਾ ਹੈਗਾ ਜੀ, ਕੁਆਂਟਲ 2 ਕੁਆਂਟਲ ਦਾ ਕਿਹੜੀ ਗੱਲ ਜੀ। ਖੇਤੀਬਾੜੀ ਮਾਹਰਾਂ ਨਾਲ ਵੀ ਗੱਲ ਕਰੀ ਸੀ, ਉਹ ਕਹਿੰਦੇ ਵੀ ਇਹਦੇ ਵਾਇਰਸ ਦਾ ਕੋਈ ਇਲਾਜ ਨਹੀਂ ਹੈਗਾ। ਸਟੈਪੋ ਦੀਆਂ ਪੁੜੀਆਂ ਵੀ ਪਾਈਆਂ, ਬਲਾਈਟੌਕਸ ਦੀ ਦਵਾਈ ਵੀ ਪਾਈ, ਚੈਸ ਦੀ ਦਵਾਈ ਵੀ ਪਾਈ, ਪਰ ਕਿਸੇ ਨਾਲ ਕੋਈ ਫਾਇਦਾ ਨਹੀਂ ਹੋਇਆ।
17 ਵਿੱਘੇ ਵਾਹਣ ਹੈ, 17 ਵਿੱਘੇ ਦੇ ਵਿੱਚੋਂ ਮੈਂ ਕਹਿੰਦਾ ਜੇ 5 ਵਿੱਘਿਆਂ ਦੀ ਜੀਰੀ ਵੀ ਨਿਕਲਿਆ ਤਾਂ ਬਹੁਤ ਹੈ।
ਕਿਸਾਨਾਂ ਤੇ ਮੈਂ ਕਹਿੰਦਾ ਕੁਦਰਤੀ ਮਾਰ ਬਹੁਤ ਪਈ ਹੈ, ਤੇ ਜਦੋਂ ਘਰੇ ਆ ਗਈ ਜੀ ਉਹਦੀ ਫਸਲ ਤਾਂ ਸਮਝੋ ਵੀ ਆ ਗਈ ਸਾਡੇ ਹੱਥ 'ਚ। ਤਾਂ ਕਿਸਾਨੀ ਕੰਮ ਇਹ ਹੈ ਖੇਤੀ, ਪੁਰਾਣੇ ਬਜ਼ੁਰਗ ਕਹਿੰਦੇ ਖੇਤੀ ਕਰਮਾ ਸੇਤੀ। ਇਹਨੂੰ ਲੱਗੀ ਨੂੰ 3.25 ਮਹੀਨੇ, 3.5 ਮਹੀਨੇ ਹੋ ਗਏ। ਕਿੱਥੇ ਤਾਂ ਇਹਨੂੰ ਫਲ ਪੈਣਾ ਸੀ, ਕਿੱਥੇ ਇਹਨੂੰ ਦੇਖ ਦੇਖ ਕੇ ਸਾਨੂੰ ਵੀ ਚਿੰਤਾ ਦੇ ਰੋਗ ਵਧੀ ਜਾਂਦੇ ਨੇ। ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਅਸੀਂ ਬੜੇ ਚਿਰ ਦੇ ਉਡੀਕ ਰਹੇ ਹਾਂ ਵੀ ਪਿੰਡਾਂ ਦੇ ਵਿੱਚ ਖੇਤੀਬਾੜੀ ਮਾਸਟਰ ਆਇਆ ਕਰਨਗੇ, ਇੱਕੋ ਵਾਰੀ ਸਾਰੇ ਪਿੰਡ 'ਚ ਸਪਰੇਅ ਹੋਇਆ ਕਰੂ। ਅਸੀਂ ਦੇਖ ਰਹੇ ਹਾਂ ਵੀ ਸਪਰੇਅ ਕਿਤੇ ਨਾ ਕੋਈ ਮਾਸਟਰ ਦਿਖ ਰਿਹਾ, ਨਾ ਕੋਈ ਸਪਰੇਅ ਹੋ ਰਹੀ ਹੈ ਇੱਕ ਵਾਰੀ 'ਚ ਪਿੰਡ 'ਚ।
ਜਿਹੜੇ ਮਾਹਰ ਨੇ, ਡਾਕਟਰ ਨੇ, ਖੇਤੀਬਾੜੀ ਵਾਲੇ ਨੇ, ਇੰਨੇ ਇੰਨੇ ਤਨਖਾਹਾਂ ਸਰਕਾਰ ਤੋਂ ਲੈ ਰਹੇ ਨੇ, ਕਦੇ ਆ ਕੇ ਪਿੰਡਾਂ ਦਾ ਤੁਰ ਫਿਰ ਕੇ ਤਾਂ ਦੇਖਣ ਨਾ, ਹਾਲ ਚਾਲ ਪੁੱਛਣ, ਕੋਈ ਕਿਸਾਨ ਨੂੰ ਪੁੱਛਣ। ਜੇ ਦਫ਼ਤਰਾਂ 'ਚ ਨਾ ਕੌਣ ਸਾਨੂੰ ਜਾਣਦਾ ਜੇ, ਜ਼ਿਮੀਂਦਾਰ ਦਾ ਟਿੱਚ ਸਮਝਦੇ ਨੇ, ਕੋਈ ਨਹੀਂ ਪੁੱਛਦਾ ਹੈਗਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੋ ਪੰਜਾਬ ਦੇ ਕਿਸਾਨਾਂ ਤੇ ਇਸ ਵਾਰ ਕੁਦਰਤ ਦੀ ਵੱਡੀ ਮਾਰ ਆ। ਪਹਿਲਾਂ ਤਾਂ ਹੜ੍ਹਾਂ ਨਾਲ ਲੱਖਾਂ ਏਕੜ ਫਸਲ ਤਬਾਹ ਹੋ ਚੁੱਕੀ ਆ, ਲੋਕਾਂ ਦੇ ਘਰਾਂ 'ਚ ਪਾਣੀ ਵੜਿਆ, ਅਤੇ ਦੂਜੇ ਪਾਸੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਭਾਰੀ ਬਾਰਿਸ਼ ਕਾਰਨ ਹਲਦੀ ਰੋਗ, ਹੋਰ ਬਹੁਤ ਭਿਆਨਕ ਰੋਗ ਝੋਨੇ ਨੂੰ ਇਸ ਵਾਰ ਚਿੰਬੜੇ ਨੇ। ਅਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਨਵੀਂ ਜਾਣਕਾਰੀ ਦਿੰਦੇ ਹਾਂ ਕਿ ਕਿਸਾਨਾਂ ਨੂੰ ਵੱਡਾ ਲਾਸ ਹੋ ਰਿਹਾ। ਉਹ ਲਾਸ ਕਿੱਥੋਂ ਹੋ ਰਿਹਾ? ਕਿ ਇੱਕ ਬਹੁਤ ਖਤਰਨਾਕ ਵਾਇਰਸ ਨੇ ਕਿਸਾਨਾਂ ਦੇ ਝੋਨੇ ਤੇ ਹਮਲਾ ਕੀਤਾ। ਉਹ ਹਮਲਾ ਪੂਰੇ ਪੰਜਾਬ ਦੇ ਵਿੱਚ ਹੀ ਕੀਤਾ, ਜ਼ਿਲ੍ਹਾ ਪਟਿਆਲਾ, ਜ਼ਿਲ੍ਹਾ ਸੰਗਰੂਰ 'ਚ ਬਹੁਤ ਜ਼ਿਆਦਾ ਜ਼ਿਲ੍ਹਾ ਸੰਗਰੂਰ ਦੇ ਪਿੰਡਾਂ 'ਚ, ਜ਼ਿਲ੍ਹਾ ਪਟਿਆਲਾ ਦੇ ਪਿੰਡਾਂ 'ਚ ਉਹ ਹਮਲਾ ਬਹੁਤ ਘਾਤਕ ਵਾਇਰਸ ਆਇਆ, ਜਾਣੀ ਕਿ ਖੇਤੀਬਾੜੀ ਮਾਹਿਰ ਵੀ ਹਾਰ ਮੰਨ ਚੁੱਕੇ ਨੇ। ਉਸ ਵਾਇਰਸ ਦੀ ਕੋਈ ਮੈਡੀਸਨ ਜਾਂ ਕੋਈ ਪੈਸਟੀਸਾਈਡ ਜਿਹੜੀ ਦਵਾਈ ਆ ਉਹ ਕੰਮ ਨਹੀਂ ਕੀਤੀ ਅਤੇ ਕਿਸਾਨਾਂ ਦਾ ਹਜ਼ਾਰਾਂ ਏਕੜ ਉਹ ਫਸਲ ਤਬਾਹ ਹੋ ਚੁੱਕੀ ਆ। ਸੋ ਤਸਵੀਰਾਂ ਦਿਖਾਵਾਂਗੇ, ਜ਼ਿਲ੍ਹਾ ਸੰਗਰੂਰ ਦੇ ਪਿੰਡ ਕਾਕੜਾ ਵਿਖੇ ਮੌਜੂਦ ਆ ਅਸੀਂ। ਕਾਕੜਾ ਪਿੰਡ ਦੇ ਕਿਸਾਨ ਨੇ ਜਿਹੜੇ ਉਹ ਆਪਣੀ ਫਸਲ ਨੂੰ ਪੁੱਟ ਕੇ ਚੁੱਕੀ ਫਿਰਦੇ ਨੇ, ਕਿਉਂਕਿ ਦੇਖਿਆ ਕਿ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਉਹਨਾਂ ਨੇ ਆਪਣੇ ਖੇਤ ਦੇ ਵਿੱਚ ਜਾ ਕੇ ਦੇਖਿਆ ਕਿ ਕਿਸ ਤਰੀਕੇ ਨਾਲ ਕਿਹੜੀ ਬਿਮਾਰੀ ਆ ਗਈ ਜਿਹਦੇ ਨਾਲ ਇਹ ਬੌਣਾ ਬੂਟਾ, ਛੋਟਾ ਬੂਟਾ ਰਹਿ ਗਿਆ। ਉਸ ਤੋਂ ਬਾਅਦ ਇਹ ਸੁੱਕਦਾ ਸੁੱਕਦਾ ਸੁੱਕੀ ਹੀ ਗਿਆ, ਜਾਣੀ ਕਿ ਇਹ ਨਿਸਰਿਆ ਨਹੀਂ ਹੈਗਾ। ਲਗਾਤਾਰ ਜਿਹੜੇ ਕਿਸਾਨ ਨੇ ਠੇਕੇ ਤੇ ਜ਼ਮੀਨਾਂ ਲਈਆਂ ਹੋਈਆਂ ਨੇ, ਬਹੁਤ ਵੱਡਾ ਨੁਕਸਾਨ ਹੋਇਆ। ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਵੱਡਾ ਬੂਟਾ ਹੁਣ ਤਕਰੀਬਨ 2.5-3 ਫੁੱਟ ਦਾ ਹੋਣਾ ਸੀ, ਉਸ ਤੋਂ ਬਾਅਦ ਨਿਸਰਨਾ ਦੀ ਫਿਰ ਫਲ ਆਉਣਾ ਸੀ, ਉਹ ਫਲ ਨਹੀਂ ਆਇਆ, ਬੂਟਾ ਪੂਰੀ ਦਾ ਪੂਰਾ ਬੌਣਾ ਰਹਿ ਗਿਆ। ਗੱਲਬਾਤ ਵੀ ਕਰਾਂਗੇ ਕਿਸਾਨਾਂ ਨਾਲ। ਬਾਈ ਜੀ ਉਰੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਛਪਾਲ ਸਿੰਘ ਹੈ ਜੀ।
ਅੱਛਾ ਰਸਪਾਲ ਸਿੰਘ ਜੀ, ਕਿਵੇਂ ਦਾ ਹਮਲਾ ਹੋਇਆ? ਇਹ ਤੁਸੀਂ ਜਿਹੜੇ ਬੂਟੇ ਚੱਕੀ ਫਿਰਦੇ ਹੋ ਤੇ ਮਤਲਬ ਕਦੋਂ ਤੋਂ ਇਹ ਤੁਹਾਨੂੰ ਪਤਾ ਲੱਗਿਆ ਵੀ ਇਹ ਬਿਮਾਰੀ ਲੱਗੀ ਸਾਡੇ ਝੋਨੇ ਨੂੰ?
ਇਹ ਲਗਭਗ 20-25 ਦਿਨਾਂ ਤੋਂ ਪਤਾ ਲੱਗਿਆ ਜੀ। ਪਹਿਲਾਂ ਇਹਦੇ ਵਿੱਚ ਬੌਣੇ ਬੂਟੇ ਦਾ ਵਾਇਰਸ ਆਇਆ, ਉਸ ਤੋਂ ਬਾਅਦ BLB ਦਾ ਰੋਗ ਯਾਨੀ ਕਿ ਉਸਨੇ ਯਾਨੀ ਕਿ ਝੋਨਾ ਤਬਾਹ ਹੀ ਕਰਤਾ ਜੀ ਫੜ ਕੇ।
ਠੀਕ ਹੈ। ਕਿੰਨਾ ਕਿੰਨਾ ਝੋਨਾ ਆਪਣੇ ਕੋਲ ਕਿੰਨਾ ਲਾਇਆ ਹੋਇਆ ਜੀ?
ਮੇਰੇ ਕੋਲ 37 ਵਿੱਘੇ ਥਾਂ ਹੈ ਜੀ, ਜਿਹੜਾ ਬਿਲਕੁਲ ਬੇਕਾਰ ਹੋ ਗਿਆ ਜੀ।
ਅੱਛਾ ਜੀ, ਆਪਣਾ ਥੋਂ ਆ ਜਾਂ ਠੇਕੇ ਤੇ ਲਿਆ ਹੋਇਆ ਜੀ?
ਹਾਂਜੀ, ਠੇਕੇ 'ਤੇ ਲਿਆ ਹੋਇਆ ਵਾਹਣਾ ਜੀ, ਘੱਟ ਤੋਂ ਘੱਟ 80,000 ਰੁਪਏ ਏਕੜ ਦੇ ਵਾਹਣਾ ਠੇਕੇ 'ਤੇ ਮੈਂ ਲਿਆ ਹੋਇਆ ਜੀ।
ਠੀਕ ਹੈ। ਨਾ ਉਹਦੇ ਵਿੱਚੋਂ ਹੁਣ ਬਿਲਕੁਲ ਨਹੀਂ ਨਿਕਲਦਾ ਕੁਆਂਟਲ, 2 ਕੁਆਂਟਲ, 3 ਕੁਆਂਟਲ ਵਿੱਘੇ ਦਾ ਕੋਈ ਨਿਕਲੂ ਇੰਨਾ?
ਕੁਛ ਨਹੀਂ ਜੀ, ਇਹਦੇ 'ਚੋਂ ਖਰਚਾ ਵੀ ਨਹੀਂ ਪੂਰਾ ਹੁੰਦਾ ਹੈਗਾ ਜੀ, ਕੁਆਂਟਲ 2 ਕੁਆਂਟਲ ਦਾ ਕਿਹੜੀ ਗੱਲ ਜੀ।
ਅੱਛਾ ਜੀ।
ਹਾਂਜੀ, ਦੇਖ ਲਓ ਵੀ ਇਹ ਬਿਲਕੁਲ ਹੀ ਜਿਹੜਾ ਝੋਨੇ ਨੇ ਨਿਸਰਨਾ ਹੀ ਨਹੀਂ, ਉਹ ਖਰਚਾ ਕਿੱਥੋਂ ਪੂਰਾ ਕਰ ਦੂਗਾ ਜੀ। ਇਹ ਤਾਂ 100% ਨੁਕਸਾਨ ਹੈ ਜੀ।
ਅੱਛਾ, ਇਹ ਸਾਰੇ ਬੂਟੇ ਇੰਨੇ ਇੰਨੇ ਕੁ ਵੱਡੇ ਰਹਿ ਗਏ ਜੀ, ਜਿਵੇਂ ਆਹ ਛੋਟੇ ਛੋਟੇ ਬੂਟੇ ਨੇ ਆਹ?
ਹਾਂਜੀ, ਇਹ ਪਹਿਲਾਂ ਕੁਛ ਬੂਟੇ ਸੀ ਜਿਹੜੇ ਯਾਨੀ ਕਿ ਛੋਟੇ ਬੂਟੇ ਸੀ, ਬੌਣੇ ਰੋਗ ਸੀਗਾ। ਉਸ ਤੋਂ ਬਾਅਦ ਜਦੋਂ BLB ਰੋਗ ਆਇਆ, ਉਸਨੇ ਬਿਲਕੁਲ ਹੀ ਖਤਮ ਕਰ ਦਿੱਤੇ ਜੀ ਇਹ।
ਅੱਛਾ ਜੀ, ਫਿਰ ਤੁਸੀਂ ਖੇਤੀਬਾੜੀ ਮਾਹਿਰਾਂ ਨਾਲ ਕੋਈ ਗੱਲਬਾਤ ਨਹੀਂ ਕਰੀ ਕਿ ਦੱਸੋ ਜੀ ਗੱਲਬਾਤ ਹੁਣ ਕਿਹੜੀ ਆਪਾਂ ਪੈਸਟੀਸਾਈਡ ਯੂਜ਼ ਕਰੀਏ?
ਖੇਤੀਬਾੜੀ ਮਾਹਰਾਂ ਨਾਲ ਵੀ ਗੱਲ ਕਰੀ ਸੀ, ਉਹ ਕਹਿੰਦੇ ਵੀ ਇਹਦੇ ਵਾਇਰਸ ਦਾ ਕੋਈ ਨਹੀਂ ਇਲਾਜ ਨਹੀਂ ਹੈਗਾ। ਮੈਂ ਵੈਸੇ ਸਟੈਪੋ ਦੀਆਂ ਪੁੜੀਆਂ ਵੀ ਪਾਈਆਂ, ਬਲਾਈਟੌਕਸ ਦੀ ਦਵਾਈ ਵੀ ਪਾਈ, ਚੈਸ ਦੀ ਦਵਾਈ ਵੀ ਪਾਈ, ਪਰ ਕਿਸੇ ਨਾਲ ਕੋਈ ਫਾਇਦਾ ਨਹੀਂ ਹੋਇਆ।
ਜੀ। ਠੀਕ ਹੈ। ਇਹ ਤਾਂ ਹਾਲਾਤ ਤਾਂ ਇਹਦੇ ਬਾਉਣ ਵਰਗੇ ਬਣੇ ਪਏ ਨੇ ਵੀ ਬਾਉਣੀ ਪੈ ਸਕਦੀ ਹੈ, ਹੁਣ ਨਿਕਲਣਾ ਤਾਂ ਕੁਛ ਹੈ ਨਹੀਂ ਇਹ ਚੋਂ।
ਹੁਣ ਵਾਹ ਕੇ ਕੀ ਕਰਾਂਗੇ ਜੀ, ਫਸਲ ਅਗਲੀ ਤਾਂ ਹੁਣ ਜਾ ਕੇ ਜੇ 1.5 ਮਹੀਨੇ ਨੂੰ ਜਾ ਕੇ, 2 ਮਹੀਨੇ ਨੂੰ ਜਾ ਕੇ ਬਿਜਾਈ ਹੋਣੀ ਹੈ ਜੀ। ਵਾਹ ਕੇ ਹੁਣ ਤਾਂ ਕੁਛ ਇਹਦੇ ਚੋਂ ਨਿਕਲਣਾ ਤਾਂ ਹੈ ਨਹੀਂ ਜੀ, ਨਾ ਕੁਛ ਹੋਣਾ ਜੀ।
ਪਰ ਹਜੇ ਵੀ ਆਸ ਤੁਹਾਨੂੰ ਲੱਗ ਰਹੀ ਸੀ ਵੀ ਕੀ ਪਤਾ ਇਹ ਤੇ ਮਾੜਾ ਮੋਟਾ ਦਾਣੇ ਆ ਜਾਣ।
ਆਹੋ ਜੀ, ਦਾਣਾ ਮਾੜਾ ਮੋਟਾ ਆ ਸਕਦਾ ਜੀ, ਕੋਈ 10% ਜੇ ਦਾਣਾ ਆ ਵੀ ਗਿਆ ਜੀ, ਉਹਦੇ ਨਾਲ ਇੰਨਾ ਵੀ ਥੋੜ੍ਹਾ ਮੋਟਾ ਖਰਚਾ ਤਾਂ ਪੂਰਾ ਹੋ ਜਾਊਗਾ ਜੀ।
ਠੀਕ ਹੈ, ਇਹ ਤਾਂ ਵੱਡਾ ਨੁਕਸਾਨ ਆ ਜੀ, ਸਾਰੀ ਠੇਕੇ ਤੇ ਪੈਲੀ ਸਾਰੇ ਹੀ।
ਸਾਰਾ ਵਾਹਣ ਮੇਰੇ ਕੋਲ ਠੇਕੇ 'ਤੇ ਹੈ ਜੀ ਟੋਟਲੀ। ਮੇਰੇ ਕੋਲ ਜਿਹਨੇ ਘੱਟ ਤੋਂ ਘੱਟ ਵੀ 80 ਵਿੱਘੇ ਵਾਹਣ ਠੇਕੇ 'ਤੇ ਹੈ, ਜਿਹਦੇ ਚੋਂ 45 ਵਿੱਘੇ ਥਾਂ ਜਮਾਂ ਬਿਲਕੁਲ ਬੇਕਾਰ ਹੋ ਗਿਆ ਜੀ।
ਇਹ ਤਾਂ ਜੀ ਜਿੱਥੇ ਹੜ੍ਹਾਂ ਦੀ ਮਾਰ ਆ ਉਹ ਤਾਂ ਹੈਗੀ, ਉਹ ਆਪਾਂ ਦੇਖ ਹੀ ਰਹੇ ਹਾਂ। ਇਹਦਾ ਮਤਲਬ ਜਿੱਥੇ ਹੜ੍ਹ ਨਹੀਂ ਆਏ, ਪਾਣੀ ਤੋਂ ਝੋਨੇ ਦਾ ਬਚਾਅ ਹੋ ਗਿਆ, ਇੱਥੇ ਵਾਇਰਸ ਪੈ ਗਿਆ, ਇਹ ਖਤਰਨਾਕ ਹਮਲਾ ਹੋ ਗਿਆ ਜੀ।
ਹਾਂਜੀ ਹਾਂਜੀ, ਇਹ ਤਾਂ ਬਹੁਤ ਜ਼ਿਆਦਾ ਖਤਰਨਾਕ ਹਮਲਾ ਹੈ ਜੀ। ਇਹਦਾ ਤਾਂ ਕੋਈ ਨਾ ਕੋਈ ਖੇਤੀਬਾੜੀ ਮਹਿਕਮੇ ਨੂੰ ਕੋਈ ਨਾ ਕੋਈ ਇਲਾਜ ਇਹਦਾ ਕੱਢਣਾ ਚਾਹੀਦਾ ਜੀ।
ਤੇ ਕਿੰਨਾ ਕੁ ਆਪਣੇ ਪਿੰਡ 'ਚ ਕਿੰਨਾ ਕੁ ਏਰੀਆ ਜੀ?
ਸਾਡੇ ਪਿੰਡ ਲਗਭਗ ਘੱਟ ਤੋਂ ਘੱਟ 200 ਏਕੜ, 200-250 ਏਕੜ ਲਗਭਗ ਹੋਊਗਾ ਜੀ। ਜਿਹੜਾ ਪਿੰਡ ਦੇ ਵਿੱਚ ਵੀ।
ਅੱਛਾ ਜੀ, ਆਪਣੇ ਪਿੰਡ 'ਚ? ਅੱਛਾ, ਕਿਸੇ ਦੇ 5 ਏਕੜ, 7 ਏਕੜ, 10 ਏਕੜ ਐਵੇਂ ਐਵੇਂ ਹੈ।
ਹਾਂਜੀ ਹਾਂਜੀ, ਹਾਂਜੀ, ਤਬਾਹ ਹੋਏ ਪਏ ਨੇ ਜੀ ਸਭ ਦੇ ਜੀ।
ਠੀਕ ਹੈ, ਤੇ ਆਲੇ ਦਾਲੇ ਪਿੰਡਾਂ ਦਾ ਕੀ ਮਾਹੌਲ ਆ ਜੀ?
ਆਲੇ ਦੁਆਲੇ ਪਿੰਡਾਂ 'ਚ ਤਾਂ ਜਾ ਕੇ ਦੇਖਿਆ ਨਹੀਂ ਜੀ। ਪਹਿਲਾਂ ਜਿਹੜਾ ਦੇ ਜ਼ਿਆਦਾ ਛੋਟਾ ਬੌਣਾ ਰੋਗ ਆਇਆ ਸੀਗਾ, ਬਾਹਲੇ ਜ਼ਿਮੀਂਦਾਰਾਂ ਨੇ ਤਾਂ ਪਹਿਲਾਂ ਹੀ ਵਾਹਤੀਆਂ ਸੀ ਜੀ ਜ਼ਮੀਨਾਂ ਜੀ।
ਠੀਕ ਹੈ, ਅੱਛਾ, ਉਹਨਾਂ ਨੇ ਪਹਿਲਾਂ ਹੀ ਵਾਹ ਕੇ ਦੁਬਾਰਾ ਲਾ ਲਈਆਂ ਸੀ।
ਅਤੇ ਉਹਨਾਂ ਵਾਹ ਕੇ ਦੁਬਾਰੇ ਲਾਤੀਆਂ ਸੀ, ਉਦੋਂ ਟਾਈਮ ਹੈਗਾ ਸੀ, ਹੁਣ ਤਾਂ ਕੋਈ ਟਾਈਮ ਵੀ ਨਹੀਂ ਹੈਗਾ ਜੀ ਝੋਨਾ ਲਾਉਣ ਦਾ ਜੀ।
ਹੁਣ ਤੁਹਾਨੂੰ ਵੀ ਪਛਤਾਵਾ ਜਾਂ ਹੁੰਦਾ ਹੋਊਗਾ ਵੀ ਜੇ ਉਦੋਂ ਦੁਬਾਰਾ ਹੀ ਲਾ ਦਿੰਦੇ ਬਚਤ ਹੋ ਜਾਂਦੀ।
ਪਛਤਾਵਾ ਤਾਂ ਹੁੰਦਾ ਜੀ, ਪਰ ਉਹਦੇ 'ਚ ਹੁਣ ਠੇਕੇ 'ਤੇ ਲਿਆ ਵਾਹਣ, ਖਰਚਾ ਬਹੁਤ ਹੋ ਜਾਂਦਾ ਜੀ। ਵਾਰ-ਵਾਰ ਜੀਰੀ ਲਾਉਣੀ ਕਿਹੜਾ ਸੌਖੀ ਹੈ ਜੀ। ਘੱਟ ਤੋਂ ਘੱਟ 10,000 ਰੁਪਈਆ ਤਾਂ ਏਕੜ ਦਾ ਖਰਚਾ ਹੀ ਆ ਜਾਂਦਾ ਜੀ।
ਇਹ ਹਾਲਾਤ ਨੇ ਕਿਸਾਨਾਂ ਦੇ, ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਪਿੰਡ ਕਾਕੜਾ ਦੀਆਂ, ਜਿੱਥੇ ਕਿਸਾਨ ਦੱਸ ਰਹੇ ਨੇ ਕਿ ਤਕਰੀਬਨ ਸਾਡੇ 150-200 ਏਕੜ ਆ ਜਿਹੜਾ ਉਹ ਝੋਨਾ ਤਬਾਹ ਹੋਇਆ, ਬਿਲਕੁਲ ਬਰਬਾਦ ਹੋ ਗਿਆ, ਉਹ ਨਿਸਰਿਆ ਹੀ ਨਹੀਂ, ਉਹ ਤੇ ਫਲ ਹੀ ਨਹੀਂ ਆਇਆ। ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਹਰਵਿੰਦਰ ਸਿੰਘ ਜੀ, ਪਿੰਡ ਕਾਕੜਾ, ਬਲਾਕ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ।
ਠੀਕ ਹੈ ਹਰਵਿੰਦਰ ਸਿੰਘ ਜੀ, ਕਿਵੇਂ ਦੇ ਹਾਲਾਤ ਨੇ? ਇੱਕ ਪਾਸੇ ਤਾਂ ਹੜ੍ਹਾਂ ਦੀ ਮਾਰ, ਦੂਜੇ ਪਾਸੇ ਜਿੱਥੇ ਹੜ੍ਹਾਂ ਦੀ ਮਾਰ ਨਹੀਂ ਹੋਈ, ਇਹ ਵਾਇਰਸ ਨੇ ਤਾਂ ਫਿਰ ਕਿਸਾਨਾਂ ਦਾ ਵੱਡਾ ਨੁਕਸਾਨ ਕਰਤਾ ਜੀ।
ਪੰਜਾਬ ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਝੱਲ ਰਿਹਾ। ਤਕਰੀਬਨ ਅੱਧੇ ਪੰਜਾਬ ਦੇ ਤੋਂ ਵੱਧ ਦਾ ਝੋਨਾ ਤਕਰੀਬਨ ਖਤਮ ਹੀ ਹੋ ਚੁੱਕਿਆ। ਬਾਕੀ ਜਿਹੜੇ ਝੋਨੇ ਦੀ ਆਸ ਬੱਝੀ ਦੀ ਏਰੀਆ ਬਚਿਆ ਸੀ, ਕੁਝ ਜ਼ਿਲ੍ਹੇ ਬਚੇ ਸੀ ਹੜ੍ਹਾਂ ਦੀ ਮਾਰ ਤੋਂ, ਉੱਥੇ ਆਹ ਜਿਹੜਾ ਵਾਇਰਸ ਪੈ ਗਿਆ, ਇਹਨੇ ਸਾਰਿਆਂ ਦਾ ਮਲੀਆ ਮੇਟ ਕਰਤਾ, ਤਬਾਹੀ ਕਰਤਾ। ਕਿਉਂਕਿ ਇਹ ਜੀਰੀ ਅੱਜ ਇਹਨੂੰ ਲੱਗੀ ਨੂੰ 3.25 ਮਹੀਨੇ, 3.5 ਮਹੀਨੇ ਹੋ ਗਏ। ਕਿੱਥੇ ਤਾਂ ਇਹਨੂੰ ਫਲ ਪੈਣਾ ਸੀ, ਕਿੱਥੇ ਇਹਨੂੰ ਦੇਖ ਦੇਖ ਕੇ ਸਾਨੂੰ ਵੀ ਚਿੰਤਾ ਦੇ ਰੋਗ ਵਧੀ ਜਾਂਦੇ ਨੇ, ਵੀ ਬੜੀਆਂ ਆਸਾਂ ਹੁੰਦੀਆਂ ਨੇ ਫਸਲ ਦੇ ਉੱਤੇ। ਮਨੁੱਖ ਬਹੁਤ ਸਾਰੇ ਆਪਣੇ ਕਾਰੋਬਾਰ ਇਹਦੇ ਸਿਰ 'ਤੇ ਕਰਦਾ, ਪਰੰਤੂ ਜਦੋਂ ਦੇਖਦੇ ਹਾਂ ਵੀ ਇਹਨੂੰ ਤਾਂ ਕੋਈ ਫਲ ਹੀ ਨਹੀਂ ਪੈ ਰਿਹਾ, ਨਾ ਇਹਨੂੰ ਵਾਹ ਕੇ ਹੁਣ ਬੀਜ ਸਕਦੇ ਹਾਂ, ਕੋਈ ਅਗਲੀ ਫਸਲ ਬੀਜਣ ਦਾ ਸਮਾਂ ਵੀ ਮੂਹਰੇ ਆ ਰਿਹਾ, ਬੜਾ ਨੁਕਸਾਨ ਹੋ ਰਿਹਾ। ਸਾਡੇ ਨਗਰ ਦੇ ਵਿੱਚ ਬਹੁਤ 100-200 ਏਕੜ ਤਕਰੀਬਨ ਇਹੋ ਜਿਹੇ ਤਬਾਹ ਹੋ ਗਿਆ। ਜਿਹੜੇ ਗਰੀਬ
ਨਹੀਂ ਆਲੇ ਹਰਵਿੰਦਰ ਜੀ, ਇਹ ਹਾਲੇ ਆਲੇ ਦੁਆਲੇ ਸਾਰੇ ਪਿੰਡਾਂ 'ਚ ਇਹ ਸਾਰੇ ਕਿਸਾਨਾਂ ਦੀ ਨੁਕਸਾਨ ਹੈ ਜੀ।
ਸਾਰੇ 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 ਪਿੰਡਾਂ 'ਚ ਹੀ ਹੈ ਜੀ, ਸਾਰੇ ਪਿੰਡਾਂ 'ਚ ਇਹ ਵਾਇਰਸ ਫੈਲਿਆ ਹੋਇਆ। ਪਤਾ ਨਹੀਂ ਕਿਸ ਤਰ੍ਹਾਂ ਇਹ ਵਾਇਰਸ ਪਿਛਲੇ 3 ਕੁ ਸਾਲਾਂ ਤੋਂ ਆਉਣ ਲੱਗਿਆ ਥੋੜ੍ਹਾ ਥੋੜ੍ਹਾ ਕਰਦੇ। ਪਹਿਲਾਂ ਪਟਿਆਲੇ ਜ਼ਿਲ੍ਹੇ 'ਚ ਤਾਂ ਕਾਫੀ ਹੁੰਦਾ ਸੀ, ਹੁਣ ਸਾਡੇ ਸੰਗਰੂਰ ਜ਼ਿਲ੍ਹੇ 'ਚ ਵੀ ਪੈ ਗਿਆ ਇਹ।
ਠੀਕ ਹੈ, ਖੇਤੀਬਾੜੀ ਮਾਹਿਰਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕੁਝ ਦੱਸਿਆ ਖੇਤੀਬਾੜੀ ਵਿਭਾਗ ਨੇ?
ਖੇਤੀਬਾੜੀ ਮਾਹਰਾਂ ਤਾਂ ਦੱਸੋ ਕੀ ਕਰੀਏ, ਉਹ ਕਹਿੰਦੇ ਜੀ ਇਹ ਬੂਟੇ ਪੱਟ ਕੇ ਦੱਬ ਦਿਓ। ਵੀ ਦੱਸੋ ਇਹ ਸਾਰੇ ਖੇਤ ਹੁਣ 30-35 ਵਿੱਘੇ ਕੌਣ ਦੱਬ ਲੂ ਜੀ, ਕਿੱਥੇ ਲੇਬਰ ਲਿਆਊ ਜਿਹੜਾ ਦੱਬੂ ਇਹਨੂੰ।
ਵੀ ਇਹ ਤਾਂ ਪਹਿਲਾਂ ਹੀ ਤਬਾਹ ਹੋਇਆ ਪਿਆ, ਜ਼ਿਮੀਂਦਾਰ ਤਾਂ ਪਹਿਲਾਂ ਹੀ ਮਰਿਆ ਪਿਆ, ਕਰਜ਼ਾਈ ਹੋਇਆ ਪਿਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹ ਕੋਈ ਨਾ ਕੋਈ ਸਾਨੂੰ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ। ਜਿਹੜੇ ਗਰੀਬ ਕਿਸਾਨ ਨੇ ਵਿਚਾਰੇ ਜਮੇ ਖਤਮ ਹੋ ਗਏ, ਉਹਨਾਂ ਨੂੰ ਸਰਕਾਰ ਜ਼ਰੂਰ ਮੁਆਵਜ਼ਾ ਦੇਵੇ।
ਨਹੀਂ, ਤੁਹਾਨੂੰ ਕੀ ਲੱਗਦਾ, ਜਿਵੇਂ ਇਹ ਕਿਸਾਨ ਦਾ 7 ਏਕੜ ਥਾਂ ਸੀ ਜੀ, ਇਹ 35 ਵਿੱਘੇ, 35 ਦਾ 35 ਵਿੱਘੇ ਠੇਕੇ ਤੇ ਆ, 35 ਦਾ 35 ਵਿੱਘੇ ਖਤਮ ਹੋ ਗਿਆ, ਇਹ 'ਚੋਂ ਤਾਂ 1 ਰੁਪਈਆ ਨਹੀਂ ਆਉਣਾ। ਦਵਾਈਆਂ ਹੋਰ ਕਿੰਨਾ ਖਰਚਾ ਉੱਪਰ ਵੀ ਹੋਇਆ ਹੋਊ।
ਦਵਾਈਆਂ ਮੈਂ ਕਹਿਣਾ ਜੀ ਸਪਰੇਹਾਂ ਤਿੰਨ ਤਿੰਨ ਚਾਰ ਚਾਰ ਵਾਰੀ ਤਾਂ ਮਹਿੰਗੇ ਭਾਅ ਦੀ ਸਪਰੇਅ ਕਰ ਲਈ, ਫਿਰ ਕਰਨ ਵਾਲਿਆਂ ਨੂੰ ਵੀ ਦੇਣੇ ਪੈਂਦੇ ਨੇ, ਜਿਹੜੀ ਲੇਬਰ ਕਰਦੀ ਹੈ, ਦੁਕਾਨਦਾਰ ਨੂੰ ਵੀ ਦੇਣੇ ਪੈਂਦੇ ਨੇ ਪੈਸੇ। ਉਹਦੇ ਕਰਕੇ ਮਹਿੰਗੀਆਂ ਸਪਰੇਹਾਂ ਕਰਕੇ ਵੀ ਕੋਈ ਲਾਭ ਨਹੀਂ ਮਿਲਿਆ। ਦੇਖ ਲਓ, ਇੱਕ ਦਾਣਾ ਵੀ ਨਹੀਂ ਹੈਗਾ ਇਹਨੂੰ।
ਠੀਕ ਹੈ।
ਕੀ ਕਰਾਂਗੇ ਜੀ ਅਸੀਂ? ਹਾਂਜੀ, ਇਹ ਤਾਂ ਫਸਲ ਸਾਰੀ ਤਬਾਹ ਹੋ ਚੁੱਕੀ ਹੈ। ਕਿੱਥੇ ਸਾਨੂੰ ਬੜੀ ਆਸ ਸੀ ਇਹ ਤੋਂ, ਕਿੱਥੇ ਹੁਣ ਨਿਰਾਸ਼ਾ ਹੋਈ ਵੀ ਹੈ ਸਾਰੇ ਕਿਸਾਨਾਂ ਨੂੰ।
ਯਾਨੀ ਕਿ ਕਿਸਾਨਾਂ ਤੇ ਤਾਂ ਕੁਦਰਤ ਦਾ ਕਹਿਰ ਬਹੁਤ ਬਰਸਿਆ ਇਸ ਵਾਰ।
ਕਿਸਾਨਾਂ ਤੇ ਮੈਂ ਕਹਿਣਾ ਕੁਦਰਤੀ ਮਾਰ ਬਹੁਤ ਪਈ ਹੈ, ਤੇ ਜਦੋਂ ਘਰੇ ਆ ਗਈ ਜੀ ਉਹਦੀ ਫਸਲ ਤਾਂ ਸਮਝੋ ਵੀ ਆ ਗਈ ਸਾਡੇ ਹੱਥ 'ਚ। ਤਾਂ ਕਿਸਾਨੀ ਕੰਮ ਇਹ ਹੈ ਖੇਤੀ।
ਜੀ,
ਪੁਰਾਣੇ ਬਜ਼ੁਰਗ ਕਹਿੰਦੇ ਖੇਤੀ ਕਰਮਾਂ ਸੇਤੀ, ਉਹ ਤਾਂ ਕਰਮਾਂ ਨਾਲ ਹੀ ਇਹ ਪ੍ਰਾਪਤ ਹੁੰਦੀ ਹੈ।
ਠੀਕ ਹੈ।
ਪਰੰਤੂ ਹੁਣ ਮਾਰਾਂ ਝੱਲੀ ਜਾਂਦੇ ਅਸੀਂ, ਨਵੇਂ ਤੋਂ ਨਵੇਂ ਰੋਗ, ਇਹ ਹਲਦੀ ਰੋਗ ਆ ਗਿਆ, ਤੇਲਾ ਪੈ ਗਿਆ ਜੀ, ਆਹ ਵਾਇਰਸ ਨਵਾਂ ਹੀ ਆ ਗਿਆ ਕਿਤੋਂ, ਇਹਨੇ ਤਾਂ ਜ਼ਮੀਨ ਤਬਾਹ ਹੀ ਕਰ ਦਿੱਤਾ, ਖੇਤਾਂ ਨੇ ਖੇਤ ਤਬਾਹ ਹੋ ਗਏ।
ਇਹ ਵਾਇਰਸ ਆ ਗਿਆ। ਬਾਸਮਤੀ ਦੀ ਕਟਾਈ ਹੋ ਰਹੀ ਹੈ, ਕਹਿੰਦੇ ਬਾਸਮਤੀ ਦਾ ਝਾੜ ਹੀ ਬੜਾ ਘੱਟ ਇਸ ਵਾਰ ਆ ਰਿਹਾ, 3 ਕੁਇੰਟਲ, 3.5 ਕੁਇੰਟਲ।
ਬਾਸਮਤੀ 1509 ਦੀ ਕਟਾਈ ਚੱਲ ਰਹੀ ਹੈ, 3.5 ਕੁਇੰਟਲ ਹੱਦ ਝਾੜ ਹੈ, ਜਿੱਥੇ ਕਿਤੇ 5 ਕੁਇੰਟਲ ਨਿਕਲਦਾ ਹੁੰਦਾ ਸੀ, 4000 3500 ਲੱਗਦੀ ਹੁੰਦੀ ਸੀ, ਉਹਦਾ ਰੇਟ ਵੀ 3000 ਹੈ ਹੁਣ।
ਠੀਕ ਹੈ।
ਬੜਾ ਨੁਕਸਾਨ ਹੋ ਰਿਹਾ।
ਯਾਨੀ ਕਿ ਜਿਹੜੀਆਂ ਸਹੀ ਸਲਾਮਤ ਨੇ ਉਹ ਵੀ ਲਾਸ ਦੇ ਰਹੀਆਂ ਨੇ।
ਲੌਸ ਜੀ, ਉਹ ਵੀ ਲੌਸ ਦੇ ਰਹੀਆਂ ਨੇ ਜੀ। ਤੇਲੇ ਦਾ ਹਮਲਾ ਬਹੁਤ ਜ਼ਿਆਦਾ ਹੈ, ਇਸ ਤੋਂ ਬਾਅਦ ਤੇਲੇ ਦਾ ਹਮਲਾ ਪੈਣਾ ਜੀ। ਆਹ ਲਾਈਟਾਂ ਦੇ ਆਪਾਂ ਰਾਤ ਨੂੰ ਦੇਖਦੇ ਹਾਂ ਵੀ ਕਿਸ ਤਰ੍ਹਾਂ ਤੇਲਾ ਦੇਖੋ ਮਰਿਆ ਪਿਆ ਹੁੰਦਾ, ਉਹ ਬੜਾ ਨੁਕਸਾਨ ਹੋ ਰਿਹਾ ਤੇਲੇ ਨਾਲ ਵੀ ਫਸਲ ਦਾ।
ਠੀਕ ਹੈ। ਹੁਣ ਤਾਂ ਬਸ ਇੱਕ ਆਸ ਸਰਕਾਰ ਤੇ ਹੀ ਰਹਿ ਗਈ ਫਿਰ, ਜਿਵੇਂ ਦੇ ਕਿਸਾਨ ਨੇ।
ਇੱਕ ਆਸ ਸਰਕਾਰ 'ਤੇ ਹੈ ਜੀ। ਹਾਂ, ਬਸ ਸਰਕਾਰ ਦੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਿਹੜੇ ਗਰੀਬ ਕਿਸਾਨਾਂ ਨੇ ਠੇਕੇ 'ਤੇ ਲਈਆਂ ਹੋਈਆਂ ਸੀ ਜ਼ਮੀਨਾਂ, ਉਹਨਾਂ ਦੇ ਵਿਚਾਰਿਆਂ ਦੀ ਜ਼ਰੂਰ ਸੁਣਵਾਈ ਕਰਕੇ ਵੀ ਯੋਗ ਮੁਆਵਜ਼ਾ ਉਹਨਾਂ ਨੂੰ ਜ਼ਰੂਰ ਦਿੱਤਾ ਜਾਵੇ।
ਬਿਲਕੁਲ, ਉਹ ਖੇਤੀਬਾੜੀ ਵਿਭਾਗ ਦੀ ਜ਼ਿੰਮੇਵਾਰੀ ਲਾਈ ਜਾਵੇ ਡਿਊਟੀ ਕਿ ਦੇਖੋ ਕਿੰਨਾ ਕੁ ਨੁਕਸਾਨ ਆ, ਕਿਉਂਕਿ ਹੁਣ ਪਤਾ ਲੱਗਦਾ ਇੱਥੇ ਖੇਤਾਂ 'ਚ ਆ ਕੇ ਜੀ।
ਖੇਤੀਬਾੜੀ ਵਿਭਾਗ ਦੀ ਡਿਊਟੀ ਤੇ ਆਪਣੇ ਪਟਵਾਰੀਆਂ ਦੀ ਡਿਊਟੀ ਲਾਈ ਜਾਣ ਸਪੈਸ਼ਲ, ਗਰਦੌਰੀਆਂ ਜਿਹੜੀਆਂ ਤੁਰੰਤ ਗਰਦੌਰੀ ਕਰਨੀ ਹੈ। ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਅਸੀਂ ਬੜੇ ਚਿਰ ਦੇ ਉਡੀਕ ਰਹੇ ਹਾਂ, 3 ਸਾਲ ਹੋ ਗਏ ਸਰਕਾਰ ਬਣੀ ਨੂੰ, ਵੀ ਪਿੰਡਾਂ ਦੇ ਵਿੱਚ ਖੇਤੀਬਾੜੀ ਮਾਸਟਰ ਆਇਆ ਕਰਨਗੇ, ਇੱਕੋ ਵਾਰੀ ਸਾਰੇ ਪਿੰਡ 'ਚ ਸਪਰੇਅ ਹੋਇਆ ਕਰੂ। ਅਸੀਂ ਦੇਖ ਰਹੇ ਹਾਂ ਵੀ ਸਪਰੇਅ ਕਿਤੇ ਨਾ ਕੋਈ ਮਾਸਟਰ ਦਿਖ ਰਿਹਾ, ਨਾ ਕੋਈ ਸਪਰੇਅ ਹੋ ਰਹੀ ਹੈ ਇੱਕ ਵਾਰੀ 'ਚ ਪਿੰਡ 'ਚ ਵੀ। ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਸਰਕਾਰ ਨੂੰ ਤੁਰੰਤ ਪਟਵਾਰੀਆਂ ਨੂੰ ਭੇਜ ਕੇ ਖੇਤਾਂ ਦੇ ਖੇਤ ਖਾਲੀ ਹੋਏ ਪਏ ਨੇ, ਇਹਨਾਂ ਦੇ ਸਪੈਸ਼ਲ ਗਰਦੌਰੀਆਂ ਕਰਾਈਆਂ ਜਾਣ।
ਬਿਲਕੁਲ ਜੀ, ਇਹ ਹਾਲਾਤ ਨੇ ਕਿਸਾਨਾਂ ਦੇ, ਬੂਟੇ ਫੜੀ ਬੈਠੇ ਨੇ ਕਿ ਨਿਸਾਰੇ 'ਚ ਨਹੀਂ ਆਉਂਦੇ, ਪੂਰੇ ਦਾ ਪੂਰਾ ਸਾਡਾ ਖੇਤ ਤਬਾਹ ਹੋ ਚੁੱਕਿਆ, ਜਿਹੜੇ ਬੂਟੇ ਨੇ ਉਹ ਪੂਰੀ ਤਰ੍ਹਾਂ ਸੁੱਕ ਚੁੱਕੇ ਨੇ, ਜਾਣੀ ਕਿ ਉਹ ਨਿਸਾਰਾ ਨਹੀਂ ਹੋਇਆ। ਵੀ ਜੀ, ਕੀ ਨਾਮ ਹੈ ਜੀ ਆਪਣਾ?
ਗੁਰਬਚਨ ਸਿੰਘ ਜੀ।
ਅੱਛਾ, ਗੁਰਬਚਨ ਸਿੰਘ ਜੀ, ਕਿਵੇਂ ਦੇ ਹਾਲਾਤ ਨੇ ਕਿਸਾਨਾਂ ਦੇ, ਜਿਵੇਂ ਆ ਤੁਸੀਂ ਬੂਟੇ ਚੁੱਕੀ ਖੜੇ ਹੋ ਤੇ ਖੇਤਾਂ ਦੇ ਖੇਤ, ਦੈੜੀਆਂ ਦੀਆਂ ਦੈੜੀਆਂ ਤਬਾਹ ਹੋ ਗਈਆਂ?
ਇਹ ਜੀ ਅਸੀਂ ਕਦੇ ਇੱਧਰ ਆਏ ਨਹੀਂ ਸਾਂ, ਇਹਨਾਂ ਨੇ ਠੇਕੇ ਤੇ ਲਈ ਆ। ਮੈਂ ਗੇੜਾ ਜਦੋਂ ਲਾਣ ਆਇਆ ਤਾਂ ਬਹੁਤ ਬੁਰਾ ਹਾਲ ਹੈ, ਦੇਖ ਕੇ ਵੀ ਅੱਖਾਂ 'ਚ ਪਾਣੀ ਆ ਗਿਆ, ਇੰਨਾ ਬੁਰਾ ਹਾਲ।
ਠੀਕ ਹੈ।
ਤੇ ਨਾਲੇ ਇਹਨਾਂ ਨੇ ਸਾਰਿਆਂ ਨੂੰ ਗੇਤੀ ਲਾਈ ਸੀ,
ਠੀਕ ਹੈ।
ਬਾਰੇ ਕਮਲੇ ਹੋਏ ਪਏ ਨੇ, ਰੇਹ ਪਾ ਪਾ ਕੇ, ਦਵਾਈਆਂ ਪਾ ਪਾ ਕੇ। ਲਾ ਲਓ ਸਾਹਿਬ, ਜਦੋਂ ਮੈਂ ਹੁਣ ਗਿਆ ਬੁਰਾ ਹਾਲ ਆ। ਮੈਂ ਕਿਹਾ ਵੀ ਲੈ ਦੇਖੋ ਕੀ ਹਾਲ।
ਠੀਕ ਹੈ। ਇਹ 'ਚੋਂ ਤਾਂ ਫਿਰ ਕੋਈ ਦਾਣਾ ਨਿਕਲਣਾ ਨਹੀਂ ਇਹ 'ਚ।
ਨਾ ਜੀ, ਇਹਦੇ ਵਿੱਚੋਂ ਕੁਛ ਨਹੀਂ ਦੇਣ ਲੈਣ ਨੂੰ।
ਅੱਛਾ, ਠੀਕ ਹੈ।
ਹਾਂ, ਇਹਦਾ ਮਧਾਣੀ ਆ, ਫੋਕੀ ਜਿਵੇਂ ਮਰਜ਼ੀ ਪਾਈ ਜਾਓ।
ਠੀਕ ਹੈ। ਅੱਛਾ, ਇਹ ਤਾਂ ਆਸ ਤੀ ਕਦੇ ਆਹ ਦਵਾਈ ਕਰੀ, ਆਹ ਦਵਾਈ, ਸਪਰੇਅ, ਖਰਚਾ ਵੀ ਵੱਧ ਕਰਤਾ ਇਹਦਾ ਮਤਲਬ
ਹਾਂ, ਮੈਂ ਕਹਿੰਦਾ 6-7 ਵਾਰ ਪਾਈ ਇਹਨਾਂ ਸਾਡੇ ਸਾਹਮਣੇ।
ਜੀ।
ਹਾਂ, ਕੁਛ ਨਹੀਂ ਮਿਲਿਆ ਕਦੇ। ਜਦੋਂ ਵੀ ਦੇਖਣਾ ਢੋਲੀਆਂ ਵਾਲੇ ਆਏ ਨੂੰ ਆਉਂਦੇ ਹੋਣੇ, ਢੋਲੀਆਂ ਚੱਕੀ ਅੱਗੇ ਇਹ ਹੋਣੇ। ਮੈਂ ਹੁਣ ਅੱਜ ਦੇਖਿਆ ਬੁਰਾ ਹਾਲ ਹੈ, ਹੈ ਹੀ ਨਹੀਂ ਕੋਈ ਪੱਲੇ।
ਬਿਲਕੁਲ, ਸਪਰੇਹਾਂ ਤੇ ਸਪਰੇਹਾਂ ਕਿਸਾਨਾਂ ਨੇ ਕੀਤੀਆਂ, ਪਰ ਉਹਦਾ ਨਤੀਜਾ ਜਿਹੜਾ ਬਿਲਕੁਲ ਫੇਲ ਰਿਹਾ। ਸੋ ਵੀਰ ਜੀ ਉਰੀ ਮੌਜੂਦ ਨੇ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸਾਡੇ ਰਾਜਵੰਤ ਸਿੰਘ ਹੈ ਜੀ।
ਜੀ,
ਮੇਰੇ ਆਪ ਦੇ 16,000 ਨੂੰ ਲਈ ਹੋਇਆ ਠੇਕੇ ਤੇ।
ਠੀਕ ਹੈ ਜੀ।
ਜਾ ਕੇ ਦੇਖੋ, ਇਦੋਂ ਹੀ ਭੈੜਾ ਹਾਲ ਹੈ ਜੀ।
ਅੱਛਾ ਜੀ।
18 ਜੀਰੀ ਹੈ। ਸਰਕਾਰ ਨੇ ਕਿਹਾ ਸੀ ਵੀ 18 ਲਾਓ, 14 ਲਾਓ, 15 ਲਾਓ, ਪਰ ਸਾਨੂੰ 18 ਨੇ ਮਾਰਤਾ ਬਿਲਕੁਲ।
ਠੀਕ ਹੈ।
ਜਾ ਕੇ ਸਾਡੇ ਤੁਸੀਂ ਦੇਖੋ, ਬਹੁਤ ਬੁਰਾ ਹਾਲ ਹੈ। ਇਹ ਤਾਂ ਹਜੇ ਕੁਛ ਬਚੀ ਹੋਊਗੀ, ਪਰ ਸਾਡੇ ਜਾ ਕੇ ਦੇਖੋ ਜਦ ਬਾਹਲਾ ਹੀ ਜ਼ਿਆਦਾ ਨੁਕਸਾਨ ਹੈ।
ਅੱਛਾ,
ਮੈਨੂੰ ਲੱਗਦਾ ਜੇ ਮੈਂ ਕਹਿੰਦਾ ਵੀ ਇਕੱਲੇ ਦਵਾਈਆਂ ਦੇ ਪੈਸੇ ਹੀ ਮੁੜ ਜਾਣ ਤਾਂ ਬੜਾ ਸ਼ੁਕਰਾਨਾ ਰੱਬ ਦਾ।
ਠੀਕ ਹੈ।
ਠੇਕਾ ਤਾਂ ਛੱਡੋ ਜੀ।
ਅੱਛਾ, ਹਾਲਾਤ ਐਵੇਂ ਹੀ ਨੇ, ਬੂਟੇ ਐਵੇਂ ਹੋ ਗਏ ਜੀ ਉਹ ਵੀ?
ਇਹ ਤੋਂ ਜ਼ਿਆਦਾ ਸੁੱਕ ਗਏ ਜੀ, ਬਿਲਕੁਲ ਹੀ ਬਹਿ ਗਏ ਥੱਲੇ, ਬੌਣੇ ਬੂਟੇ ਨੇ ਬਿਲਕੁਲ।
ਅੱਛਾ ਜੀ। ਠੀਕ ਹੈ ਜੀ।
17 ਵਿੱਘੇ ਵਾਹਣ ਹੈ, 17 ਵਿੱਘੇ ਦੇ ਵਿੱਚੋਂ ਮੈਂ ਕਹਿੰਦਾ ਜੇ 5 ਵਿੱਘਿਆਂ ਦੀ ਜੀਰੀ ਵੀ ਨਿਕਲਿਆ ਤਾਂ ਬਹੁਤ ਹੈ।
ਅੱਛਾ, ਉਹ 17 ਹੀ ਠੇਕੇ ਤੇ ਲਿਆ ਹੋਇਆ ਜੀ?
17 ਹੀ ਠੇਕੇ ਤੇ ਹੈ ਜੀ।
ਠੀਕ ਹੈ।
16,000 ਨੂੰ ਠੇਕੇ ਤੇ ਲਿਆ ਹੋਇਆ। ਬਿਲਕੁਲ ਮਾਰ ਪੈ ਗਈ, ਬਾਹਲੀ ਜ਼ਿਆਦਾ ਵੱਡੀ ਮਾਰ ਪੈ ਗਈ ਜੀ।
ਠੀਕ ਹੈ।
ਹਾਂਜੀ।
ਅੱਛਾ, ਜਾਣੀ ਕਿ ਦਵਾਈਆਂ ਸਪਰੇਹਾਂ ਕਰੀਆਂ ਵੀ ਇਹਦਾ ਹੋ ਜੇ ਹੱਲ, ਹੋ ਜੇ ਹੱਲ, ਕੋਈ ਹੱਲ ਨਹੀਂ ਹੋਇਆ।
6-7 ਕਰਦੇ ਆ ਸਪਰੇਹਾਂ ਬਸ, ਜਿਵੇਂ ਕਹਿੰਦੇ ਨੇ ਜੀ ਮਾਹਰ, ਅਸੀਂ ਕਰੀ ਜਾਂਦੇ ਆ। ਹੁਣ ਆਪਾਂ ਨੂੰ ਇਸ ਗੱਲ ਦਾ ਤਾਂ ਪਤਾ ਨਹੀਂ ਦਵਾਈ 'ਚ ਕੀ ਹੈ ਕੀ ਨਾ। ਉਹ ਤਾਂ ਕਹਿੰਦੇ ਨੇ ਜੀ ਇਹ ਰੁਕ ਜੂ, ਫਲਾਣਾ ਹੋ ਜੂ, ਪਰ ਰੁਕਿਆ ਕੁਛ ਨਹੀਂ ਜੀ।
ਪਰ ਖੇਤੀਬਾੜੀ ਅਧਿਕਾਰੀਆਂ ਨੇ ਜਿਹੜਾ ਕੁਝ ਦੱਸਿਆ ਤੁਸੀਂ ਕੀਤਾ, ਉਹਦਾ ਰਿਜ਼ਲਟ?
ਕੋਈ ਰਿਜ਼ਲਟ ਨਹੀਂ ਜੀ, ਕੋਈ ਰਿਜ਼ਲਟ ਨਹੀਂ ਜੀ।
ਅੱਛਾ
ਦੁਕਾਨ ਤੇ ਜਾਂਦੇ ਆ ਜੀ, ਦੁਕਾਨਾਂ ਤੇ ਜਾਂਦੇ ਆ, ਦਵਾਈ ਚੱਕੀ ਆਉਂਦੇ ਆ।
ਜੀ।
ਤੇ ਜ਼ਿਮੀਂਦਾਰ ਕੋਲੇ ਹੁਣ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ ਕਿੰਨੇ ਕੁ ਪੈਸੇ ਹੁੰਦੇ ਨੇ, ਉਧਾਰ ਸੁਧਾਰ ਲਿਆਉਂਦੇ ਆ, ਲਿਆ ਕੇ ਕਰੀ ਜਾਂਦੇ ਆ ਬਸ। ਤਾਂ ਪਰ ਕੋਈ ਰਿਜ਼ਲਟ ਨਹੀਂ ਨਿਕਲਿਆ, ਇੱਕ ਭੂਰਾ ਰਿਜ਼ਲਟ ਨਹੀਂ।
ਠੀਕ ਹੈ, ਠੀਕ ਹੈ ਜੀ।
ਤੁਸੀਂ
ਇਹ ਤਾਂ ਫਿਰ ਤੁਹਾਡੇ ਏਰੀਏ 'ਚ ਇੱਧਰ ਆਲੇ ਦੁਆਲੇ ਹੋਰ ਵੀ ਕਿਸਾਨਾਂ ਦਾ ਬਹੁਤ ਹਾਲਾਤ ਮਾੜੇ।
ਬਹੁਤ ਜ਼ਿਆਦਾ ਅੱਜ, ਬਹੁਤ ਜ਼ਿਆਦਾ ਆ। ਦੇਖੋ ਆ ਸੰਗਤਪੁਰੇ ਦੇ ਨੇ ਮੈਡਮ ਜੀ, ਉਹਨਾਂ ਲਈ ਹੋਈ ਆ, ਬਹੁਤ ਬੁਰਾ ਹਾਲ ਹੈ। ਉਹਨਾਂ ਦੇ ਵੀ 18 ਹੀ ਆ ਜੀ, PR 18।
ਠੀਕ ਹੈ। ਅੱਛਾ ਅੱਛਾ, ਜਾਣੀ ਕਿ PR ਵੈਰਾਈਟੀਆਂ ਦੇ ਵਿੱਚ ਇਹ ਕਿਹਾ ਜਾਂਦਾ ਕਿ ਪੂਸਾ ਲਾ ਲਈ, ਪੂਸਾ ਨੂੰ ਹੋ ਗਿਆ ਜੀ, ਇਹ PR 18 ਨੂੰ ਵੀ ਹੋਇਆ ਪਿਆ।
ਹਾਂ ਜੀ, 18 ਨੂੰ ਵੀ ਹੋਇਆ ਜੀ।
ਅੱਛਾ,
18 ਚ ਜੀ ਆਪਣੇ ਜਾ ਕੇ ਦੇਖ ਸਕਦੇ ਹੋ ਤੁਸੀਂ, ਐਂ ਖੇਤ ਹੀ ਖਾਲੀ ਪਏ ਨੇ ਜੀ।
ਠੀਕ ਹੈ,
ਹਾਂ ਜੀ, ਬਿਲਕੁਲ ਬਾਹਲੀ ਜ਼ਿਆਦਾ ਮਾਰ ਪੈ ਗਈ ਜੀ।
ਠੀਕ ਹੈ,
ਅਸੀਂ ਤਾਂ ਕਹਿੰਦੇ ਹਾਂ ਦਵਾਈਆਂ ਦਵੂਈਆਂ ਦੇ ਤੇ ਸਾਡੇ ਆਹ ਪੈਸੇ ਲਵਾਈ ਦਵਾਈ ਦੀ ਮੁੜਾਉਣ ਹੀ ਬਹੁਤ ਨੇ, ਬਾਕੀ ਤਾਂ ਚਲੋ ਜੋ ਹੈ ਹੁਣ ਪਰਮਾਤਮਾ ਕਰੂਗਾ।
ਠੀਕ ਹੈ।
ਏਡੀ ਮਾਰ ਪੈ ਗਈ ਜੀ।
ਬਾਕੀ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਜਿਵੇਂ ਦਾ ਹੋ ਰਿਹਾ ਹੁਣ, ਕਿਉਂਕਿ ਕਈ ਵਾਰ ਗਰਾਊਂਡ ਜ਼ੀਰੋ ਤੋਂ ਪਤਾ ਨਹੀਂ ਹੁੰਦਾ ਵੀ ਕਿੰਨਾ ਕੁ ਨੁਕਸਾਨ ਆ। ਹੁਣ ਤੁਸੀਂ ਦੱਸੇ ਰਹੇ ਹੋ ਵੀ ਸਾਡਾ ਠੇਕੇ ਤੇ ਆ, ਇੱਧਰ ਬਾਈ ਜੀ ਹੋਰੀ ਕਹਿ ਰਹੇ ਨੇ ਠੇਕੇ ਤੇ ਆ, ਹੋਰ ਵੀ ਬਹੁਤ ਲੋਕਾਂ ਦਾ ਠੇਕੇ ਤੇ ਹੋਣਾ, ਆਪਦੇ ਦਾ ਵੀ ਨੁਕਸਾਨ ਹੀ ਆ ਜਿਹਦਾ ਆਪਦਾ ਵੀ ਨਾ ਨਿਕਲੇ।
ਹਾਂਜੀ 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 ਹਾਂਜੀ। ਅਸੀਂ ਤਾਂ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਜੀ, ਜਿਹੜੇ ਮਾਹਰ ਨੇ, ਡਾਕਟਰ ਨੇ, ਖੇਤੀਬਾੜੀ ਵਾਲੇ ਨੇ, ਇੰਨੇ ਇੰਨੇ ਤਨਖਾਹਾਂ ਸਰਕਾਰ ਤੋਂ ਲੈ ਰਹੇ ਨੇ, ਕਦੇ ਆ ਕੇ ਪਿੰਡਾਂ ਦਾ ਤੁਰ ਫਿਰ ਕੇ ਤਾਂ ਦੇਖਣ ਨਾ, ਹਾਲ ਚਾਲ ਪੁੱਛਣ, ਕੋਈ ਕਿਸਾਨ ਨੂੰ ਪੁੱਛਣ। ਜੇ ਦਫ਼ਤਰਾਂ 'ਚ ਨਾ ਕੌਣ ਸਾਨੂੰ ਜਾਣਦਾ ਜੀ, ਜ਼ਿਮੀਂਦਾਰ ਦਾ ਟਿੱਚ ਸਮਝਦੇ ਨੇ, ਕੋਈ ਨਹੀਂ ਪੁੱਛਦਾ ਹੈਗਾ।
ਕਈ ਵਾਰ ਗਏ ਵੀ ਆ ਦਫ਼ਤਰ 'ਚ, ਮੌਕੇ ਤੇ ਨਾ ਕੋਈ ਸਾਹਿਬ, ਨਾ ਡਾਕਟਰ, ਨਾ ਕੁਛ। ਉਹ ਜਿਹੜੇ ਬੈਠੇ ਹੁੰਦੇ ਨੇ, ਹੁਣ ਸਾਨੂੰ ਇਹ ਨਹੀਂ ਪਤਾ ਕਿਹੜਾ ਹੈ ਕਿਹੜਾ ਨਾ, ਕੌਣ ਉੱਥੇ ਰਾਹ ਹੀ ਨਹੀਂ ਦਿੰਦਾ ਜੀ। ਆਉਣਗੇ, ਕਰ ਲਾਂਗੇ, ਫਲਾਣਾ ਕਰ ਲਾਂਗੇ, ਬਸ ਆਹ ਗੱਲਾਂ ਨੇ।
ਖੇਤੀਬਾੜੀ ਵਿਭਾਗ ਨੇ ਇੱਥੇ ਚੱਕਰ ਨਹੀਂ ਮਾਰਿਆ, ਦੇਖੀ ਨਹੀਂ?
ਕੋਈ ਚੱਕਰ ਨਹੀਂ, ਬਿਲਕੁਲ ਨਹੀਂ ਜੀ ਮਾਰਿਆ ਚੱਕਰ।
ਠੀਕ ਹੈ।
ਬਿਲਕੁਲ ਚੱਕਰ ਨਹੀਂ ਮਾਰਿਆ ਹੈਗਾ। ਹੁਣ ਕੀ ਬੜੇ ਟਾਈਮ ਤੋਂ ਨਹੀਂ ਉਹ ਹੈਗਾ।
ਠੀਕ ਹੈ।
ਸਰਕਾਰਾਂ ਤਾਂ ਚਲੋ ਜੋ ਕਹਿੰਦੀਆਂ ਨੇ ਠੀਕ ਹੈ, ਜਿਵੇਂ ਸਰਕਾਰਾਂ ਕਹਿੰਦੀਆਂ ਨੇ ਕਿਸਾਨ ਨੂੰ ਮੰਨਣਾ ਪੈਂਦਾ ਜੀ। ਉਹਨਾਂ ਦੇ ਹੱਥ ਜਾਨ ਹੈ ਸਾਡੀ।
ਠੀਕ ਹੈ।
ਉਹ ਕਹਿੰਦੇ ਨੇ ਵੀ ਆਹ ਬੀਜ ਲਾ ਦਿਓ, ਆਹ ਬੀਜ ਲਾ ਦਿਓ, ਬੀਜ ਲਾਏ ਨੇ ਪਰ ਬੀਜਾਂ ਨੇ ਸਾਨੂੰ ਬਿਲਕੁਲ ਖਤਮ ਕਰਤਾ ਜੀ।
ਯਾਨੀ ਕਿ ਸਰਕਾਰ ਦੇ ਕਹਿਣ ਤੇ ਤੁਸੀਂ ਬਿਜਾਈ ਕਰੀ ਉਹਦੀ, ਮਤਲਬ 9 ਤਰੀਕ ਤੋਂ ਬਾਅਦ ਲਾਈ ਹੋਣੀ। ਕਿੰਨੀ ਕੁ ਤਰੀਕ ਨੂੰ ਲੱਗੀ ਹੋਈ ਸੀ
ਉਹ ਲੱਗੀ ਹੋਈ ਆ ਮੇਰੇ ਖਿਆਲ 18 19 ਤਰੀਕ ਨੂੰ ਲੱਗੀ ਹੋਈ ਆ ਜੀ।
ਠੀਕ ਹੈ।
19 ਨੂੰ 20 ਨੂੰ ਇੱਥੇ ਲੱਗੀ ਹੋਈ ਆ।
ਵਿੱਚ ਇਹ ਵੀ ਕਿਹਾ ਜਾ ਰਿਹਾ ਕਿ 20 ਤੋਂ ਪਹਿਲਾਂ ਵਾਲੇ ਜਿਹੜਾ ਲੱਗਿਆ ਹੋਇਆ ਝੋਨਾ, ਉਹਦਾ ਬੜਾ ਵੱਡਾ ਨੁਕਸਾਨ ਹੋਇਆ ਜੀ।
ਉਹ ਜੀ ਆਪਾਂ ਕੁਛ ਨਹੀਂ ਕਹਿ ਸਕਦੇ। ਦੇਖੋ ਹੁਣ ਜਿਵੇਂ ਆਪਾਂ ਕਿਸੇ ਦੇ ਖੇਤ ਜ਼ਿਆਦੇ ਉਹ ਨਹੀਂ ਗਿਆ, ਛੇਤੀ ਛੇਤੀ ਜ਼ਿਮੀਂਦਾਰ ਨੂੰ ਆਪਣੇ ਖੇਤ 'ਚ ਨਹੀਂ ਟਾਈਮ ਮਿਲਦਾ ਜਾਣ ਦਾ।
ਠੀਕ ਹੈ।
ਤੇ ਬਾਕੀ ਨੁਕਸਾਨ ਹੈਗਾ ਜੀ, ਨੁਕਸਾਨ ਬਹੁਤ ਵੱਡਾ ਜੀ।
ਵੱਡਾ ਨੁਕਸਾਨ।
ਹਾਂ ਜੀ, ਹਾਂ ਜੀ।
ਬਿਲਕੁਲ ਜੀ। ਸੋ ਬੌਣੇ ਬੂਟੇ ਨੇ ਕਿਸਾਨਾਂ ਦਾ ਵੱਡਾ ਨੁਕਸਾਨ ਕੀਤਾ, ਉਸ ਤੋਂ ਬਾਅਦ ਬੂਟਾ ਨਿਸਰਿਆ ਹੀ ਨਹੀਂ। ਜਾਣੀ ਕਿ ਕਿਸਾਨ ਕਹਿ ਰਹੇ ਨੇ ਕਿ ਸਾਡਾ ਤਾਂ ਦਵਾਈਆਂ ਦਾ ਖਰਚਾ ਜਿਹੜਾ ਉੱਪਰ ਦੀ ਹੋ ਗਿਆ, ਉਹ ਵੀ ਪੱਲਿਓਂ ਪੈ ਗਿਆ, ਜਾਣੀ ਕਿ ਸਾਡਾ ਵੱਡਾ ਨੁਕਸਾਨ ਹੋਇਆ। ਹੁਣ ਸਰਕਾਰ ਨੂੰ ਚਾਹੀਦਾ ਕਿ ਖੇਤੀਬਾੜੀ ਵਿਭਾਗ ਨੂੰ ਭੇਜ ਕੇ ਉਹ ਮੁਆਇਨਾ ਕਰਨ, ਸਾਡੇ ਖੇਤ ਦੇਖਣ ਜੋ ਬਿਲਕੁਲ ਜ਼ੀਰੋ ਹੋਏ ਪਏ ਨੇ। ਉਹਨਾਂ ਵਿੱਚ ਜੇ ਕੰਬਾਈਨ ਵੀ ਚਲਾਵਾਂਗੇ ਤਾਂ ਕੁਝ ਵੀ ਨਹੀਂ ਨਿਕਲਣਾ, ਇੱਥੋਂ ਤੱਕ ਕਿਸਾਨ ਕਹਿ ਰਹੇ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.